ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਅੱਜ ਦੀ ਵੀਡੀਓ ਬਹੁਤ ਜ਼ਿਆਦਾ ਘੈਂਟ ਹੋਣ ਵਾਲੀ ਹੈ। ਅੱਜ ਉਹ ਥਾਂ ਦੀ ਆਪਾਂ ਜ਼ਮੀਨ ਲੈ ਕੇ ਆਏ ਜਿੱਥੇ ਕਮੈਂਟਾਂ ਦੇ ਵਿੱਚ ਸਾਰੇ ਕਮੈਂਟ ਭਰੇ ਪਏ ਸੀ ਵੀ ਆਹ ਏਰੀਆ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਤਾਂ ਤੁਹਾਡੀ ਡਿਮਾਂਡ ਦੇ ਉੱਪਰ ਬਹੁਤ ਹੀ ਘੈਂਟ ਵਾਹਣ ਆਪਾਂ ਲੈ ਕੇ ਆਏ ਹਾਂ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਏਰੀਆ, ਰੇਟ, ਨੰਬਰ, ਤਿੰਨੇ ਚੀਜ਼ਾਂ ਵੀਡੀਓ ਵਿੱਚ ਆਪਾਂ ਪ੍ਰੋਵਾਈਡ ਕਰਾ ਦਿਆਂਗੇ। ਪੂਰੀ ਘੈਂਟ ਗੱਲਬਾਤ ਵਾਲਾ ਵਾਹਣ ਆਪਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਮਕਾਨ ਦੀ ਐਡ, ਕੋਈ ਜ਼ਮੀਨ ਦੀ ਐਡ, ਖੇਤੀਬਾੜੀ ਸੰਦ ਦੀ ਐਡ ਜਾਂ ਕਿਸੇ ਕਾਰ ਗੱਡੀ ਦੀ ਐਡ ਕਰਵਾਉਣਾ ਚਾਹੁੰਦੇ ਤਾਂ ਸਾਡੇ ਤੋਂ ਸਾਡਾ WhatsApp number ਤੁਹਾਡੀ ਸਕਰੀਨ ਤੇ ਪਿਆ। ਇਹ ਨੰਬਰ ਤੇ 5-7 ਫੋਟੋਆਂ ਬਿਲਕੁਲ HD 'ਚ ਤੇ 5-7 ਮਿੰਟਾਂ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਦਿਓ, ਤੁਹਾਡੀ ਐਡ ਸਾਡੇ ਪਲੇਟਫਾਰਮਾਂ ਉੱਪਰ ਲਗਾ ਦਿੱਤੀ ਜਾਊਗੀ ਜੀ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਆਪਦੇ ਪਸੰਦ ਦੀ ਕੋਈ ਆਪਦੇ ਏਰੀਏ ਦੀ ਜ਼ਮੀਨ ਚਾਹੀਦੀ ਹੈ ਤਾਂ ਸਾਨੂੰ ਕਮੈਂਟਾਂ 'ਚ ਦੱਸੋ ਵੀ ਤੁਹਾਡਾ ਬਜਟ ਕਿੰਨਾ ਕੁ ਆ, ਤੁਸੀਂ ਕਿਹੜੇ ਏਰੀਏ ਦੀ ਜ਼ਮੀਨ ਚਾਹੁੰਦੇ ਹੋ, ਤਾਂ ਤੁਹਾਡੇ ਕਮੈਂਟਾਂ ਦੇ ਹਿਸਾਬ ਨਾਲ ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਅਸੀਂ ਹਾਜ਼ਰ ਹੋ ਜਾਂਗੇ। ਬਾਕੀ ਚੈਨਲ ਨੂੰ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਸੋ ਵੀਡੀਓ ਕਰਦੇ ਹਾਂ ਸ਼ੁਰੂਆਤ। ਲਓ ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਆਹ ਵਾਲੇ ਏਰੀਏ ਦੀ ਜ਼ਮੀਨ ਦੀ ਨਾ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ ਤੇ ਬਹੁਤ ਸਾਰੇ ਭੈਣ ਤੇ ਭਰਾਵਾਂ ਦੇ ਕਮੈਂਟ ਸੀ ਵੀ ਸਾਨੂੰ ਆਹ ਏਰੀਏ ਦੇ ਵਿੱਚ ਇਦਾਂ ਦੀ ਜ਼ਮੀਨ ਚਾਹੀਦੀ ਆ, ਤਾਂ ਉਹਨਾਂ ਸਾਰਿਆਂ ਦੀ ਫਰਮਾਇਸ਼ ਉੱਪਰ ਆਪਣੀ ਵੀਡੀਓ ਸੀਗੀ। ਅੱਜ ਜਿਹੜੀ ਆਪਾਂ ਜ਼ਮੀਨ ਲੈ ਕੇ ਆਏ ਹਾਂ ਜੀ, ਇਹ 2 ਕਿੱਲੇ ਤੇ 4 ਕਨਾਲਾਂ ਜ਼ਮੀਨ ਹੈ ਜੀ। ਕੁੱਲ 2 ਕਿੱਲੇ 4 ਕਨਾਲਾਂ ਤੁਹਾਨੂੰ ਜ਼ਮੀਨ ਦੇਖਣ ਨੂੰ ਮਿਲੂਗੀ, ਵਿੱਚ 10 ਦੀ ਮੋਟਰ। 2 ਕਿੱਲੇ 4 ਕਨਾਲਾਂ ਦੇ ਵਿੱਚ ਹੀ ਤੁਹਾਨੂੰ 10 ਹਾਰਸ ਪਾਵਰ ਦੀ ਮੋਟਰ ਦੇਖਣ ਨੂੰ ਮਿਲ ਜੂਗੀ। ਕੱਲਿਆਂ ਦੀ ਮੋਟਰ ਹੈ ਬਾਈ ਜੀ, ਕਿਸੇ ਨੂੰ ਕੋਈ ਪਾਣੀ ਦੀ ਬਾਰੀ ਦਾ ਹਿੱਸਾ ਨਹੀਂ ਦੇਣਾ, ਕਿਸੇ ਨੂੰ ਕੋਈ ਮੋਟਰ 'ਚ ਹਿੱਸਾ ਨਹੀਂ ਦੇਣਾ, ਹਨਾ ਜੀ। ਤੁਹਾਨੂੰ ਕੱਲਿਆਂ ਦੀ ਮੋਟਰ ਮਿਲੂਗੀ, 2 ਕਿੱਲੇ 4 ਕਨਾਲਾਂ ਟੌਪ ਦਾ ਵਾਹਣ ਮਿਲੂਗਾ ਜੀ। ਸਾਰੀਆਂ ਫਸਲਾਂ ਹੁੰਦੀਆਂ ਨੇ, ਪੂਰਾ ਇੱਕ ਨੰਬਰ ਪਾਣੀ ਹੈ ਜੀ, ਇੱਕ ਨੰਬਰ ਵਾਹਣ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਾ ਹੀ ਤਾਂ ਵਾਹਣ 'ਚ ਹੈ ਜੀ, ਨਾ ਹੀ ਪਾਣੀ 'ਚ ਹੈ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਮਾਰ ਹੈ। ਨਾ ਤਾਂ ਵਾਹਣ ਪਾਣੀ ਦੀ ਮਾਰ 'ਚ ਹੈ, ਨਾ ਹੀ ਕੋਈ ਪਸ਼ੂਆਂ ਦੀ ਮਾਰ 'ਚ ਹੈ, ਨਾ ਹੀ ਕੋਈ ਹਨਾ ਕਿਸੇ ਵੀ ਤਰ੍ਹਾਂ ਦੀ ਮਾਰ ਤੋਂ ਵਾਹਣ ਬਾਹਰ ਹੈ ਜੀ। ਬਿਲਕੁਲ ਓਕੇ ਦੀ ਰਿਪੋਰਟ, ਵਾਹਣ ਇੱਕ ਨੰਬਰ ਹੈ। ਏਰੀਏ ਦੀ ਗੱਲ ਕਰੀਏ ਤਾਂ ਪਹਿਲਾਂ ਵਾਹਣ ਦੱਸ ਦਿੰਦੇ ਬਾਈ ਜੀ, ਇਹ ਮੇਨ ਰੋਡ ਤੋਂ 1 ਕਿਲੋਮੀਟਰ ਅੰਦਰ ਆ, ਯਾਨੀ ਕਿ ਮੇਨ ਰੋਡ 1 ਕਿਲੋਮੀਟਰ ਪੈ ਜਾਂਦਾ ਵਾਹਣ ਨੂੰ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਰਾਮਪੁਰਾ ਫੂਲ। ਰਾਮਪੁਰਾ ਫੂਲ ਦੇ ਵਿੱਚ ਤੁਹਾਨੂੰ ਇਹ ਵਾਹਣ ਮਿਲੂਗਾ, 2 ਕਿੱਲੇ 4 ਕਨਾਲਾਂ। ਰੇਟ ਦੀ ਗੱਲ ਕਰੀਏ ਤਾਂ ਰੇਟ ਜਿਹੜਾ ਮੰਗਿਆ ਗਿਆ 45 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਬਾਕੀ ਜਦੋਂ ਤੁਸੀਂ ਜਾਓਗੇ, ਵਾਹਣ ਦੇਖੋਗੇ, ਕੱਲਿਆਂ ਦੀ ਮੋਟਰ ਦੇਖੋਗੇ, ਸਾਰੀਆਂ ਫਸਲਾਂ ਖੜੀਆਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂ ਬਾਈ ਜਿਹੜਾ ਰੇਟ ਮੰਗਿਆ ਗਿਆ ਬਿਲਕੁਲ ਜਾਇਜ਼ ਮੰਗਿਆ ਗਿਆ। ਠੀਕ ਹੈ ਜੀ, ਓਕੇ ਦੀ ਰਿਪੋਰਟ ਵਾਹਣ ਹੈ। ਬਾਕੀ ਵਾਹਣ ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮਾਲਕ ਵੀਰਾਂ ਦਾ ਜਿਹੜਾ ਨੰਬਰ ਆ ਤੁਹਾਡੀ ਸਕਰੀਨ ਉੱਪਰ ਆ ਰਿਹਾ ਜੀ, ਇਹ ਨੰਬਰ ਤੇ ਕਾਲ ਕਰ ਲਿਓ। ਵਾਹਣ ਪਸੰਦ ਆ ਗਿਆ ਤਾਂ ਬੰਦੇ ਨਾਲ ਜਾ ਕੇ ਤੁਸੀਂ ਆਪਦਾ ਬਿਆਨਾ ਕਰ ਸਕਦੇ ਹੋ ਵਾਹਣ ਦੇਖ ਕੇ। ਠੀਕ ਹੈ ਜੀ। ਤੇ ਬਾਕੀ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਨੇ ਕਮੈਂਟਾਂ ਵਿੱਚ ਜਰੂਰ ਦੱਸਿਆ ਕਰੋ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ, ਤੇ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਆਪਣੀਆਂ ਹੋਰ ਵੀ ਚੈਨਲ ਤੇ ਬਹੁਤ ਸਾਰੀਆਂ ਪਈਆਂ, ਉਹ ਵੀ ਜਰੂਰ ਦੇਖਿਓ।
ਗੱਡੀ ਵਿਕਾਊ ਹੈ ਜੀ, ਬਰੇਜਾ ZDI ਗੱਡੀ ਹੈ ਜੀ, ਟੌਪ ਮਾਡਲ ਹੈ ਜੀ, 72,000 ਚੱਲੀ ਹੈ, push button start, area Jalandhar Hoshiarpur road, ਸ਼ਾਮ 84। ਜੇਕਰ ਆਪਾਂ ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਓਕੇ ਕੰਡੀਸ਼ਨ ਦੀ ਗੱਡੀ ਹੈ ਜੀ, ਓਕੇ ਰਿਪੋਰਟ ਹੈ, ਬਿਲਕੁਲ ਕਾਗਜ਼ ਵਗੈਰਾ ਸਾਰਾ ਕੁਝ ਓਕੇ ਹੈ। ਬਸ ਤੁਸੀਂ ਜਾ ਕੇ ਬੈਠ ਕੇ ਮਾਲਕ ਵੀਰ ਦੇ ਨਾਲ ਜਿਹੜੀ ਡੀਲ ਹੈ ਗੱਡੀ ਦੀ ਪੱਕੀ ਕਰ ਸਕਦੇ ਹੋ। ਪੰਜਾਬ ਨੰਬਰ ਹੈ ਗੱਡੀ। ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ 8,19,000 ਰੁਪਏ। 7973866162, 7973866162, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਰੇਜਾ ZDI ਗੱਡੀ ਜਿਹੜੀ 8,19,000 ਦੇ ਵਿੱਚ ਖਰੀਦ ਸਕਦੇ ਹੋ। ਫੋਰਡ 3000 ਟਰੈਕਟਰ ਵਿਕਾਊ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਟਰੈਕਟਰ ਦੀ ਜਿਹੜੀ ਕੰਡੀਸ਼ਨ ਹੈ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਸ ਵੀਰ ਨੇ ਬਹੁਤ ਵਧੀਆ ਬਰੀਕੀ ਤਰੀਕੇ ਦੇ ਨਾਲ ਟਰੈਕਟਰ ਦੀ ਕੰਡੀਸ਼ਨ ਜਿਹੜੀ ਦਿਖਾਈ ਹੈ। ਤੁਸੀਂ ਜਾ ਕੇ ਦੇਖਣ ਦੀ ਤੁਹਾਨੂੰ ਲੋੜ ਨਹੀਂ, ਬਸ ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਕੇ ਜਾ ਕੇ ਬੈਠ ਕੇ ਮਾਲਕ ਵੀਰ ਨਾਲ ਡੀਲ ਜਿਹੜੀ ਕਰ ਸਕਦੇ ਹੋ ਜੀ। 1975 ਮਾਡਲ ਹੈ, ਪੰਜਾਬ ਨੰਬਰ, ਫਸਟ ਪਾਰਟੀ, 60% ਟਾਇਰ ਨੇ ਚਾਰੇ, ਫੁੱਲ ਗਰੰਟੀ ਹੈ, ਏਰੀਆ ਨੇੜੇ ਮੰਡੀ ਡੱਬਵਾਲੀ, ਰੇਟ 1,48,000, 1,48,000 ਰੁਪਏ ਰੇਟ ਰੱਖੇ ਗਏ ਜੀ। 60% ਟਾਇਰ ਨੇ ਚਾਰੇ, ਫੁੱਲ ਗਰੰਟੀ ਹੈ, ਪੰਜਾਬ ਨੰਬਰ ਹੈ ਜੀ, ਏਰੀਆ ਨੇੜੇ ਮੰਡੀ ਡੱਬਵਾਲੀ, 1.48 ਰੇਟ ਰੱਖੇ ਗਿਆ। ਬਾਕੀ ਨੰਬਰ ਨੋਟ ਕਰ ਲਓ, 9855247272, ਇਸ ਨੰਬਰ ਤੇ ਫੋਨ ਕਰਕੇ ਫੋਰਡ 3000 ਟਰੈਕਟਰ 1975 ਮਾਡਲ 1,48,000 ਰੁਪਏ ਦੇ ਵਿੱਚ ਖਰੀਦ ਸਕਦੇ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਪਸੰਦ ਆਈ ਤਾਂ ਅੱਗੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਜਿੱਥੇ ਤੁਹਾਡਾ ਦਿਲ ਕਰੇ ਤੁਸੀਂ ਸ਼ੇਅਰ ਕਰ ਸਕਦੇ ਹੋ, ਫੇਸਬੁੱਕ, ਇੰਸਟਾ। ਦੋ ਟਰਾਲੀਆਂ ਜਾਲ ਵਾਲੀਆਂ 11 ਬਾਈ 6.5 ਦੀਆਂ ਵਿਕਾਊ ਨੇ ਜੀ, ਏਰੀਆ ਰਾਏਕੋਟ, ਰੇਟ ਫੋਨ ਤੇ ਦੱਸਣਗੇ, ਰੇਟ ਫੋਨ ਤੇ ਦੱਸਣਗੇ। ਦੋ ਟਰਾਲੀਆਂ ਜਾਲ ਵਾਲੀਆਂ 11 ਬਾਈ 6.5 ਦੀਆਂ ਵਿਕਾਊ ਨੇ, ਰਾਏਕੋਟ ਏਰੀਏ ਦੇ ਵਿੱਚ ਹੈ। ਰੇਟ ਵੀਰ ਫੋਨ ਤੇ ਹੀ ਦੱਸਣਗੇ ਤੇ ਤੁਸੀਂ ਨੋਟ ਕਰ ਲਓ ਨੰਬਰ 9814434238, 9814434238। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਟਰਾਲੀਆਂ ਜਾਲੀ ਵਾਲੀਆਂ ਰੇਟ ਵਗੈਰਾ ਪੁੱਛ ਕੇ ਇਸ ਨੰਬਰ ਤੇ ਕਾਲ ਕਰਕੇ ਦੋਨੇ ਟਰਾਲੀਆਂ ਨੇ ਜਿਹੜੀਆਂ ਜਾਲੀ ਵਾਲੀਆਂ ਤੁਸੀਂ ਖਰੀਦ ਸਕਦੇ ਹੋ ਜੀ। sonalika 60 HP tractor ਵਿਕਾਊ ਆ, ਪਹਿਲੇ ਨਾਂ ਹੈ, 2020 ਮਾਡਲ ਲਾਸਟ ਹੈ ਜੀ। ਇੱਕ ਟਰੈਂਚਰ ਮਸ਼ੀਨ ਫਿਕਸ ਪੂਰਾ ਸੈੱਟ ਵੀ ਵਿਕਾਊ ਆ, 7-8 ਫੁੱਟ ਖਾਲੀਆਂ ਪੱਟਦੀ ਹੈ, ਰੇਟ 9 ਲੱਖ ਰੁਪਈਆ, ਏਰੀਆ ਗੁਰਦਾਸਪੁਰ ਹੈ। 7901922792 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ, 9877988446 WhatsApp number channel ਦਾ। ਇਸ ਨੰਬਰ ਤੇ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚੈਨਲ ਤੇ ਚਲਾ ਦਿੱਤੀ ਜਾਊ। ਜੇ ਕਿਸੇ ਵੀਰ ਨੇ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ ਐਡ ਕਰਨੀ ਹੈ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰੋ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।